ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਸਵਾਗਤ ਹੈ ਤੁਹਾਡਾ ਪ੍ਰੋਗਰਾਮ ਸਵੇਰਾ OTT Punjabi ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਉਹ ਫਿਲਮਾਂ ਜਿਹੜੀਆਂ OTT platform ਤੇ ਰਿਲੀਜ਼ ਹੋਣ ਵਾਲੀਆਂ ਹੁੰਦੀਆਂ ਨੇ ਜਾਂ ਫਿਰ ਰਿਲੀਜ਼ ਹੋ ਚੁੱਕੀਆਂ ਹੁੰਦੀਆਂ ਨੇ। ਸਿਨੇਮਾ ਘਰਾਂ ਦੇ ਵਿੱਚ ਪਹਿਲਾਂ ਪੰਜਾਬੀ ਫਿਲਮਾਂ ਲੱਗਦੀਆਂ ਨੇ, ਫਿਰ ਉਸ ਤੋਂ ਬਾਅਦ ਲੋਕਾਂ ਦੀ ਡਿਮਾਂਡ ਹੁੰਦੀ ਹੈ ਤੇ ਉਸ ਨੂੰ OTT platforms ਤੇ ਵੀ ਰਿਲੀਜ਼ ਕੀਤਾ ਜਾਂਦਾ ਹੈ। ਬਹੁਤ ਸਾਰੀਆਂ ਅਜਿਹੀਆਂ ਫਿਲਮਾਂ ਜਿਨ੍ਹਾਂ ਨੇ ਸਿਨੇਮਾ ਘਰਾਂ ਦੇ ਵਿੱਚ ਬਹੁਤ ਹੀ ਤਾਰੀਫ ਬਟੋਰੀ ਹੁੰਦੀ ਹੈ ਤੇ ਹੁਣ ਉਹ ਫਿਲਮਾਂ OTT platform ਤੇ ਰਿਲੀਜ਼ ਕਰ ਦਿੱਤੀਆਂ ਜਾਂਦੀਆਂ ਨੇ। ਸੋ ਅੱਜ ਜਿਹੜੀ ਵੈਬ ਸੀਰੀਜ਼ ਜਾਂ ਫਿਲਮ ਬਾਰੇ ਗੱਲ ਕਰਾਂਗੇ, ਉਹ ਨਾ ਤਾਂ ਕਿਸੇ ਸਿਨੇਮਾ ਘਰ ਦੇ ਵਿੱਚ ਰਿਲੀਜ਼ ਹੋਈ ਹੈ, ਉਹ ਸਿੱਧਾ ਹੀ OTT platform Chaupal ਤੇ ਤੁਹਾਨੂੰ ਵੇਖਣ ਨੂੰ ਮਿਲੇਗੀ। ਮੈਂ ਗੱਲ ਕਰ ਰਹੀ ਹਾਂ ਆਉਣ ਵਾਲੀ ਨਵੀਂ ਵੈਬ ਸੀਰੀਜ਼ Raula Basement ਦਾ। ਨਾਮ ਸੁਣ ਕੇ ਵੀ ਥੋੜਾ ਜਜਮੈਂਟ ਕਰ ਸਕਦੇ ਆ ਕਿ Raula Basement ਦਾ ਇਹਦਾ ਕੀ ਮਤਲਬ ਹੋ ਸਕਦਾ ਹੈ, ਕਿ ਇਹ ਕੋਈ ਫੋਰਨ ਦੀ ਕਹਾਣੀ ਹੋ ਸਕਦੀ ਹੈ, ਕਿਉਂਕਿ ਬੇਸਮੈਂਟਸ ਦੇ ਵਿੱਚ ਲੋਕ ਜ਼ਿਆਦਾ ਬਾਹਰਲੇ ਮੁਲਕਾਂ ਦੇ ਵਿੱਚ ਹੀ ਰਹਿੰਦੇ ਨੇ। ਕੀ ਕਹਾਣੀ ਹੋ ਸਕਦੀ ਹੈ? ਬਹੁਤ ਸਾਰੇ ਅੰਦਾਜ਼ੇ ਫੈਨਸ ਦੇ ਵੱਲੋਂ ਲਗਾਏ ਜਾ ਰਹੇ ਨੇ। ਜਦ ਇਸ ਵੈਬ ਸੀਰੀਜ਼ ਦਾ ਪੋਸਟਰ ਰਿਲੀਜ਼ ਕੀਤਾ ਗਿਆ ਸੀਗਾ ਤਾਂ ਪੋਸਟਰ ਦੇ ਵਿੱਚ ਕਰਮਜੀਤ ਅਨਮੋਲ ਨਜ਼ਰ ਆਏ ਸੀਗੇ, ਤਾਂ ਅੰਦਾਜ਼ਾ ਇੱਕ ਇਹ ਵੀ ਹੋ ਸਕਦਾ ਕਿ ਜੇਕਰ ਕਰਮਜੀਤ ਅਨਮੋਲ ਨੇ ਤਾਂ ਹੋ ਸਕਦਾ ਕਿ ਇਹ ਜਿਹੜੀ ਵੈਬ ਸੀਰੀਜ਼ ਹੈ ਉਹ ਕਾਮੇਡੀ ਹੋਵੇ, ਹੋ ਸਕਦਾ ਹੈ ਕਿ ਇੱਕ ਕਾਮੇਡੀ ਦਾ ਫੈਕਟਰ ਇਸ ਵਿੱਚ ਹੋਵੇ, ਕਹਾਣੀ ਕੁਝ ਹੋਰ ਹੋਵੇ। ਸੋ ਬਹੁਤ ਸਾਰੇ ਅੰਦਾਜ਼ੇ ਇਸ ਵੈਬ ਸੀਰੀਜ਼ ਨੂੰ ਲੈ ਕੇ ਲਗਾਏ ਜਾ ਰਹੇ ਨੇ। ਸੋ ਚੌਪਾਲ ਦੇ ਉੱਪਰ ਇਹ ਜਿਹੜੀ ਵੈਬ ਸੀਰੀਜ਼ ਹੈ 3 ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਕੁਝ ਹੀ ਸਮਾਂ ਰਹਿ ਗਿਆ, ਹੋ ਸਕਦਾ ਹੈ ਸ਼ੂਟਿੰਗ ਚੱਲ ਰਹੀ ਹੋਵੇ ਜਾਂ ਇਸ ਦੀ ਜਿਹੜੀ ਡਬਿੰਗ ਹੈ ਉਹ ਚੱਲ ਰਹੀ ਹੋਵੇ, ਪਰ ਪੋਸਟਰ ਰਿਲੀਜ਼ ਕਰ ਦਿੱਤਾ ਗਿਆ ਹੈ। ਇੱਕੋ ਪੋਸਟਰ ਹਾਲੇ ਤੱਕ ਰਿਲੀਜ਼ ਕੀਤਾ ਗਿਆ ਹੈ Raula Basement ਦਾ, ਜਿਸ ਦੇ ਵਿੱਚ ਕਰਮਜੀਤ ਅਨਮੋਲ ਦਰਵਾਜ਼ੇ ਦੇ ਕੋਲ ਖੜੇ ਹੋਏ ਨਜ਼ਰ ਆਉਂਦੇ ਨੇ ਔਰ ਗੱਲਾਂ ਸੁਣਦੇ ਹੋਏ ਦਾ ਇਸ਼ਾਰਾ ਜਿਹੜਾ ਉਹਨਾਂ ਨੇ ਇਸ ਤਸਵੀਰ ਦੇ ਵਿੱਚ ਕੀਤਾ ਹੋਇਆ, ਇਸ ਪੋਸਟਰ ਦੇ ਵਿੱਚ ਕੀਤਾ ਹੋਇਆ। ਜੇਕਰ ਬਾਕੀ ਸਟਾਰ ਕਾਸਟ ਦੀ ਗੱਲ ਕਰੀਏ, ਕੌਣ-ਕੌਣ ਇਸ ਵੈਬ ਸੀਰੀਜ਼ ਦੇ ਵਿੱਚ ਨਜ਼ਰ ਆਉਣ ਵਾਲੇ ਨੇ, ਮੇਨ ਕਰੈਕਟਰ ਜਿਹੜਾ ਹੋਏਗਾ ਉਹ ਹੋਏਗਾ ਕਰਮਜੀਤ ਅਨਮੋਲ ਦਾ, ਗੁਰਚੇਤ ਚੱਤਰਕਾਰ, ਰਾਜ ਧਾਲੀਵਾਲ ਹੋਣਗੇ ਔਰ ਰਵਿੰਦਰ ਮੰਡ ਵੀ ਇਸ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਔਰ ਜੇਕਰ ਇਹ ਆਪਾਂ ਗੁਰਚੇਤ ਚੱਤਰਕਾਰ ਦੀ ਗੱਲ ਕਰਦੇ ਹਾਂ ਜਾਂ ਕਰਮਜੀਤ ਅਨਮੋਲ ਦੀ ਗੱਲ ਕਰਦੇ ਹਾਂ, ਰਾਜ ਧਾਲੀਵਾਲ ਦੀ ਗੱਲ ਕਰਦੇ ਹਾਂ ਜਾਂ ਰਵਿੰਦਰ ਮੰਡ ਦੀ ਗੱਲ ਕਰਦੇ ਹਾਂ, ਤਾਂ ਬਹੁਤ ਸਾਰੇ ਅਜਿਹੇ ਕਿਰਦਾਰ ਇਹਨਾਂ ਨੂੰ ਅਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੇਖ ਚੁੱਕੇ ਹਾਂ ਜਿਨ੍ਹਾਂ ਨੇ ਕਾਮੇਡੀ ਕਿਰਦਾਰ ਵੀ ਨਿਭਾਏ, ਸੀਰੀਅਸ ਕਿਰਦਾਰ ਵੀ ਨਿਭਾਏ। ਔਰ ਮੈਨੂੰ ਲੱਗਦਾ ਕਿ ਜਿੱਥੇ ਇਹ ਨਾਮ ਇੱਕ ਕਾਸਟ ਦੇ ਵਿੱਚ ਆਉਂਦੇ ਨੇ ਤਾਂ ਕੁਝ ਵੱਖਰਾ ਹੀ ਨਿਕਲ ਕੇ ਆਵੇਗਾ। ਸੋ ਦੇਖਣਾ ਹੁਣ 3 ਜੁਲਾਈ ਨੂੰ ਇਹੀ ਹੋਵੇਗਾ ਕਿ Raula Basement ਦਾ ਕਿਹੋ ਜਿਹੀ ਕਹਾਣੀ ਹੁੰਦੀ ਹੈ, ਕਿ ਇਸ ਦੇ ਵਿੱਚ ਕਾਮੇਡੀ ਹੁੰਦੀ ਹੈ, ਸੀਰੀਅਸ ਹੁੰਦਾ ਹੈ ਜਾਂ ਕਿਸ ਕੰਟੈਂਟ ਤੇ ਇਹ ਜਿਹੜੀ ਵੈਬ ਸੀਰੀਜ਼ ਹੈ ਉਹ ਬਣਾਈ ਜਾਵੇਗੀ ਜਾਂ ਕਿੰਨੇ ਐਪੀਸੋਡਸ ਇਸ ਦੇ ਵਿੱਚ ਹੋਣਗੇ। ਸੋ ਕੁਝ ਹੀ ਸਮੇਂ ਦਾ ਇੰਤਜ਼ਾਰ ਜਿਹੜਾ ਰਹਿ ਗਿਆ ਹੈ। 3 ਜੁਲਾਈ ਨੂੰ OTT platform Chaupal ਤੇ Raula Basement Da webseries release ਹੋਣ ਜਾ ਰਹੀ ਹੈ। ਕਿਹਨੂੰ ਕਿਹਨੂੰ ਇਸ ਵੈਬ ਸੀਰੀਜ਼ ਦਾ ਇੰਤਜ਼ਾਰ ਹੈ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।